ਪਹਿਲੇ ਪਾਤਸ਼ਾਹ ਜੀ ਨੇ ਪੜ੍ਹ ਪੁਸਤਕ ਸੰਧਿਆ ਬਾਦੰ ਚਾਰ ਸ਼ਬਦ ਫਰਮਾ ਕੇ ਨਿਹਾਲ ਕੀਤਾ ਸੀ। ਇਹ ਉਸੇ ਦੇ ਪੋਤਰੇ ਹਨ ਹਰੀ ਲਾਲ ਕ੍ਰਿਸ਼ਨ ਲਾਲ। ਇਹ ਸਤਿਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਪੁੱਜੇ ਸਨ। ਇਹਨਾਂ ਨੇ ਇਹੀ ਬੇਨਤੀ ਕੀਤੀ, ਮਹਾਰਾਜ ਸਾਡਾ ਮੋਹ ਮਮਤਾ ਔਰ ਸਾਡੇ ਵਿਕਾਰ ਸੰਸਕਾਰ ਤੇ ਫੁਰਨੇ ਇਹ ਕਿਰਪਾ ਕਰਕੇ ਮੇਟ ਦਿਓ, ਅੰਤ ਨੂੰ ਸਾਡੀ ਕਲਿਆਣ ਹੋਵੇ ਸੱਚੇ ਪਾਤਸ਼ਾਹ ਜੀ। ਹਾਂ, ਗਰੀਬ ਨਵਾਜ ਨੇ ਸਭ ਸੰਸਾਰ ਦਾ ਭਲਾ ਕਰਨ ਵਾਸਤੇ ਇਹ ਪਵਿੱਤਰ ਧੁਰ ਕੀ ਬਾਣੀ 67 ਪੌੜੀਆਂ ਫਰਮਾਨ ਕੀਤਾ ਹੈ, ਜਿਸ ਦੇ ਵਿੱਚ ਬ੍ਰਹਮ ਵਿਦਿਆ ਦਾ ਨਿਰੂਪਣ ਕੀਤਾ। ਸੋ ਵਿਕਾਰਾਂ ਪਾਪਾਂ ਤੋਂ ਬਚਣ ਵਾਸਤੇ ਪਰਮੇਸ਼ਰ ਦੇ ਸਿਮਰਨ ਭਜਨ ਭਾਵ ਭਗਤੀ ਵਿੱਚ ਲੀਨ ਹੋਣ ਵਾਸਤੇ ਮਹਾਨ ਪਵਿੱਤਰ ਸਿੱਖਿਆ ਸਤਿਗੁਰੂ ਜੀ ਨੇ ਬਖਸ਼ੀ ਹੈ। ਰਾਤ ਜੋ ਅੰਮ੍ਰਿਤ ਰੂਪ ਕਥਾ ਆਈ ਸੀ, ਉਸ ਦੇ ਵਿੱਚ ਇਹ ਜਿਹੜੇ ਪੰਜੇ ਵਿਕਾਰ ਹਨ ਇਹ ਬੜੇ ਅਜਿੱਤ ਸੂਰਮੇ ਹਨ। ਕੋਈ ਕੋਈ ਭਾਗਾਂ ਵਾਲਾ ਹੀ ਇਹਨਾਂ ਨੂੰ ਜਿੱਤ ਸਕਦਾ ਹੈ, ਨਹੀਂ ਤਾਂ ਵੱਡੇ ਭਾਰੀ ਜਿਹੜੇ ਸੂਰਮੇ ਕਹਾਉਣ ਵਾਲੇ, ਚਾਰ ਵਰਨ ਚੌਹਾਂ ਕੇ ਮਰਦਨ ਖਟ ਦਰਸ਼ਨ ਕਰ ਤਲੀ ਰੇ, ਸੁੰਦਰ ਸੁਘੜ ਸਰੂਪ ਸਿਆਣੇ ਪੰਚੋ ਹੀ ਮੋਹਿ ਛਲੀ ਰੇ, ਵੱਡੀ ਕੌਮ ਵਸ ਭਾਗੈ ਨਾਹੀ ਮੋਹਕਮ ਫੌਜ ਹਠਲੀ ਰੇ। ਸੋ ਇਹਨਾਂ ਨੇ ਸਾਰਿਆਂ ਨੂੰ ਜਿੱਤ ਲਿਆ ਜਿਨ੍ਹਾਂ ਵਿਕਾਰਾਂ ਨੇ। ਸੋ ਹਜੂਰ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਜੇ ਵਾਹਿਗੁਰੂ ਦੀ ਸ਼ਰਨ ਲਈਏ ਤਾਂ ਇਹਨਾਂ ਤੇ ਫਤਿਹ ਪ੍ਰਾਪਤ ਕਰ ਸਕੀਦੀ ਹੈ। ਇਹ ਤਾਂ ਵੱਡੇ ਵੱਡੇ ਜਿਹੜੇ ਗਣ ਗੰਧਰਵ ਰਿਖੀ ਮੁਨੀ ਸਭ ਔਰ ਸੰਸਾਰੀ ਲੋਕ ਜਿੰਨੇ ਦੈਤ ਆਦਿਕ ਵੀ ਤਿੰਨਾਂ ਲੋਕਾਂ ਵਿੱਚ ਹੀ ਜਿੰਨੇ ਵੀ ਜੀਵ ਜੰਤ ਹਨ, ਸੋ ਸਭ ਨੂੰ ਇਹਨਾਂ ਵਿਕਾਰਾਂ ਨੇ ਖਰਾਬ ਕਰ ਦਿੱਤਾ ਹੈ। ਇਹਨਾਂ ਵਿਕਾਰਾਂ ਦੇ ਅਧੀਨ ਹੋ ਕੇ ਆਦਮੀ ਨਾ ਕਰਨ ਵਾਲੇ ਕੰਮਾਂ ਨੂੰ ਵੀ ਲਾਲਚ ਆਦਿਕ ਵਿੱਚ ਪੈ ਕੇ ਕਰਦਾ ਹੈ, ਨਾ ਖਾਣ ਵਾਲੀਆਂ ਚੀਜ਼ਾਂ ਖਾਂਦਾ ਹੈ, ਨਾ ਪਹਿਰਨ ਵਾਲੇ ਬਸਤਰਾਂ ਨੂੰ ਵੀ ਪਹਿਰਦਾ ਹੈ। ਸੋ ਜਿਸ ਅੰਦਰ ਲੋਭ ਆ ਜਾਵੇ ਉਹਨੂੰ ਨਹੀਂ ਸ਼ਰਮ ਰਹਿੰਦੀ ਆਪਣੇ ਮਿੱਤਰਾਂ ਦੀ, ਪਿਆਰਿਆਂ ਦੀ, ਸੰਬੰਧੀਆਂ ਦੀ, ਮਾਤਾ ਪਿਤਾ ਦੀ। ਸਭ ਲੱਜਿਆ ਸ਼ਰਮ ਲਾਹ ਕੇ ਹਲਕੇ ਕੁੱਤੇ ਦੀ ਨਿਆਈ ਉਹ ਹਰੇਕ ਨੂੰ ਕੱਟਣ ਦਾ ਵੱਢਣ ਦਾ ਯਤਨ ਕਰਦਾ ਹੈ। ਸੋ ਜੰਮਣ ਮਰਨ ਦਾ ਕਾਰਨ ਹੰਕਾਰ ਹੈ, ਜਿਸ ਕਰਕੇ ਮਨ ਪਾਪੀ ਹੋ ਜਾਂਦਾ ਹੈ। ਸੁਭ ਗੁਣਾਂ ਨੂੰ ਤਿਆਗਦਾ ਹੈ ਤੇ ਔਗਣਾਂ ਨੂੰ ਆਪਣੇ ਹਿਰਦੇ ਵਿੱਚ ਦ੍ਰਿੜ ਕਰਦਾ ਹੈ। ਇਸ ਦੀ ਕੁਸੰਗਤ ਕਰਕੇ ਜੀਵ ਆਉਂਦੇ ਜਾਂਦੇ ਰਹਿੰਦੇ ਨੇ, ਬਹੁਤਾ ਦੁੱਖ ਸੁੱਖ ਭੋਗਣਾ ਪੈਂਦਾ ਹੈ ਤੇ ਜੀਵਾਂ ਨੂੰ ਥਕਾਵਟ ਪ੍ਰਾਪਤ ਕਰਨੀ ਪੈਂਦੀ ਹੈ। ਸੰਸਾਰ ਰੂਪੀ ਉਜਾੜ ਵਿੱਚ ਭਰਮਦੇ ਰਹਿੰਦੇ ਨੇ। ਨਾ ਕੱਟੇ ਜਾਣ ਵਾਲਾ ਬੜਾ ਅਸਾਧ ਰੋਗ ਹੈ। ਸਤਿਗੁਰੂ ਪਾਰ ਬ੍ਰਹਮ ਪਰਮੇਸ਼ਰ ਦਾ ਸਰੂਪ ਹੀ ਵੈਦ ਨੇ, ਉਹ ਨਾਮ ਦੀ ਦਾਤ ਬਖਸ਼ਣ, ਦਵਾਈ ਬਖਸ਼ਣ ਤਾਂ ਇਹ ਸਾਰਾ ਰੋਗ ਕੱਟਿਆ ਜਾ ਸਕਦਾ ਹੈ।
ਸੋ ਵਾਹਿਗੁਰੂ ਦੇ ਚਰਨਾਂ ਵਿੱਚ ਅਰਦਾਸ ਕੀਤੀ ਹੈ ਕਿ ਹੇ ਪ੍ਰਾਣਨਾਥ ਗੋਬਿੰਦਾ ਕਿਰਪਾ ਨਿਧਾਨ ਜਗਤ ਗੁਰੂ, ਤੁਸੀਂ ਸਾਡੇ ਤੇ ਕਿਰਪਾ ਕਰੋ, ਆਪ ਬਖਸ਼ਿਸ਼ ਕਰੋ। ਸਾਡਾ ਸਰੀਰ ਜਦੋਂ ਤਿਆਰ ਬਰ ਤਿਆਰ ਹੈ, ਨੌਜਵਾਨ ਅਵਸਥਾ ਹੈ, ਅਰੋਗ ਹੈ, ਚੜ੍ਹਦੀ ਕਲਾ ਵਾਲਾ ਹੈ, ਤਦੋਂ ਵੀ ਭਜਨ ਤੇਰਾ ਹੀ ਕਰੀਏ। ਜੇ ਸਰੀਰ ਵਿੱਚ ਕੋਈ ਰੋਗ ਆ ਬਣੇ ਜਾਂ ਅੰਤਲਾ ਸਮਾਂ ਆਵੇ, ਜਦੋਂ ਅਖੀਰ ਸਰੀਰ ਸਮਾਪਤੀ ਤੇ ਹੋਵੇ, ਉਸ ਮੌਕੇ ਵੀ ਵਾਹਿਗੁਰੂ ਤੇਰਾ ਨਾਮ ਹੀ ਅਸੀਂ ਜਪਦੇ ਰਹੀਏ। ਇਹ ਸਾਡੇ ਤੇ ਬਖਸ਼ਿਸ਼ ਕਰ, ਇਹ ਮਿਹਰ ਕਰ। ਵਾਹਿਗੁਰੂ ਦੇ ਚਰਨ ਕਮਲਾਂ ਦੀ ਸ਼ਰਨ ਲੈਣ ਕਰਕੇ, ਪਰਮੇਸ਼ਰ ਦੇ ਨਾਮ ਦਾ ਉਚਾਰਨ ਤੇ ਕੀਰਤਨ ਕਰਨ ਕਰਕੇ, ਸਾਧ ਸੰਗਤ ਵਿੱਚ ਮਿਲ ਕੇ ਇਹ ਵੱਡਾ ਭਾਰੀ ਕਠਨ ਸੰਸਾਰ ਜਿਹੜਾ ਇਸ ਤੋਂ ਤਰਨਾ ਹੁੰਦਾ ਹੈ। ਸੋ ਜੇ ਅਸੀਂ ਆਪਣੇ ਸਾਰੇ ਸਰੀਰ ਦੀ, ਸਾਰੇ ਅੰਗਾਂ ਦੀ ਰੱਖਿਆ ਕਰਨੀ ਚਾਹੁੰਦੇ ਹਾਂ ਤਾਂ ਵਾਹਿਗੁਰੂ ਦੇ ਚਰਨਾਂ ਵਿੱਚ ਅਰਦਾਸ ਕਰੀਏ।